ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਮੰਦਿਰ ਸਿੱਧ ਬਾਬਾ ਬਾਲਕ ਨਾਥ ਜੀ, ਜੀਟੀ ਰੋਡ ਗੁਰਾਇਆ ਤੋਂ ਭਗਤ ਰਜਿੰਦਰ ਕਾਲੀਆ ਜੀ ਦੀ ਅਗਵਾਈ ਹੇਠ ਬਾਬਾ ਬਾਲਕ ਨਾਥ ਜੀ ਮੰਦਿਰ ਦਿਓਟ ਸਿੱਧ ਹਿਮਾਚਲ ਪ੍ਰਦੇਸ਼ ਦੇ ਦਰਸ਼ਨਾਂ ਲਈ 27ਵੀਂ ਬੱਸ ਯਾਤਰਾ ਗੁਰਾਇਆ ਮੰਦਿਰ ਤੋਂ ਰਵਾਨਾ ਹੋਈ। ਇਸ ਮੌਕੇ ਬਾਬਾ ਜੀ ਦੇ ਭਗਤ ਸੁਰਿੰਦਰ ਕਾਲੀਆ ਨੇ ਦੱਸਿਆ ਕਿ ਹਰੇਕ ਸਾਲ ਦੀ ਤਰ੍ਹਾਂ ਇਹ ਬੱਸ ਰਵਾਨਾ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਮਿਤੀ 24 ਮਾਰਚ ਨੂੰ ਬਾਬਾ ਜੀ ਦਾ ਸਾਲਾਨਾ ਭੰਡਾਰਾ ਮੰਦਿਰ ਵਿਖੇ ਭਗਤ ਰਜਿੰਦਰ ਕਾਲੀਆ ਜੀ ਦੀ ਰਹਿਨੁਮਾਈ ਹੇਠ ਮਨਾਇਆ ਜਾਵੇਗਾ। ਉਹਨਾਂ ਬਾਬਾ ਜੀ ਦੇ ਭਗਤਾਂ ਨੂੰ ਮਿਤੀ 24 ਮਾਰਚ ਨੂੰ ਮੰਦਿਰ ਵਿਖੇ ਪਹੁੰਚਣ ਦੀ ਅਪੀਲ ਕੀਤੀ।
ਜੈਕਾਰਾ ਪਾਉਣਾ ਹਰੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਅੱਜ ਸਿੱਧ ਬਾਬਾ ਬਾਲਕ ਨਾਥ ਮੰਦਿਰ ਜੀਟੀ ਰੋਡ ਗੁਰਾਇਆਂ ਤੋਂ ਭਗਤ ਰਜਿੰਦਰ ਕਾਲੀਆ ਦੇ ਰਹਿਨੁਮਾਈ ਹੇਠ ਬਾਬਾ ਬਾਲਕ ਨਾਥ ਜੀ ਦੇ ਬੱਸ ਯਾਤਰਾ ਜਾ ਰਹੀ ਹੈ। 27ਵੀਂ ਬੱਸ ਯਾਤਰਾ ਹੈ, ਫ੍ਰੀ ਬਿਲਕੁਲ ਬੱਸ ਯਾਤਰਾ ਜਾਂਦੀ ਆ ਔਰ ਹਜ਼ਾਰਾਂ ਸੰਗਤਾਂ ਜਾਂਦੀਆਂ ਆ। ਔਰ ਰਸਤੇ ਵਿੱਚ ਬਾਬਾ ਜੀ ਦੇ ਲੰਗਰ ਲੱਗਾ ਆ, ਉੱਥੇ ਲੰਗਰ ਖਾ ਕੇ ਫਿਰ ਸ਼ਾਮ ਨੂੰ ਗਾਂਹ ਉੱਪਰ ਜਾਣਾ। 8 ਵਜੇ ਸਤਸੰਗ ਸ਼ੁਰੂ ਹੋਣਾ ਰਾਤੀ ਤੇ ਸਵੇਰੇ 4 ਵਜੇ ਖਤਮ ਹੋ ਜਾਣਾ। ਫਿਰ ਨਹਾ ਧੋ ਕੇ ਬਾਬਾ ਜੀ ਦੇ ਦਰਸ਼ਨਾਂ ਨੂੰ ਅੱਗੇ ਜਾਣਾ। ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਹਰ ਇੱਕ ਨਾਲ ਬੜੇ ਪ੍ਰੇਮ ਨਾਲ ਰਹਿਣਾ, ਆਪਣੇ ਬਾਬਾ ਜੀ ਨੂੰ ਜਾਣਾ ਜਾਂ ਕਿਸੇ ਨਾਲ ਲੜਾਈ ਝਗੜਾ ਨਹੀਂ ਕਰਨਾ। ਸੇਵਾਦਾਰਾਂ ਨੂੰ ਵੀ ਬੇਨਤੀ ਆ, ਸਾਰਿਆਂ ਨੂੰ ਬੇਨਤੀ ਆ, ਆਪਾਂ ਬਾਬਾ ਜੀ ਦੇ ਦਰਸ਼ਨ ਕਰਕੇ ਜਾਣਾ, ਬੜੇ ਪਿਆਰ ਨਾਲ ਜਾਣਾ। ਜੈਕਾਰਾ ਪਾਉਣਾ ਹਰੀ ਦਾ, ਬੋਲ ਸੱਚੇ ਦਰਬਾਰ। ਅਗਲੇ ਐਤਵਾਰ 24 ਤਰੀਕ ਦੇ ਬਈ ਇੱਥੇ ਗੁਰਾਇਆਂ ਵਿੱਚ ਬਾਬਾ ਜੀ ਦਾ ਵਿਸ਼ੇਸ਼ ਭੰਡਾਰਾ ਹੋਊਗਾ, ਜੋ ਹਰ ਸਾਲ ਦੀ ਤਰ੍ਹਾਂ ਹੁੰਦਾ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਹੁੰਮ ਹੁਮਾ ਕੇ ਪੁੱਜੋ, ਬਾਬਾ ਜੀ ਦੇ ਮੇਲੇ ਦਾ ਰੌਣਕ ਮੇਲਾ ਵਧਾਓ।